ਮੁੱਦੇ ਕਿਹੜੇ ਨੇ ਜੀ, ਕਿਹੜੇ ਮੁੱਦਿਆਂ ਤੇ ਇਲੈਕਸ਼ਨ ਲੜ ਰਹੇ ਹੋ?
ਲੋਕਾਂ ਦੇ ਆਰਥਿਕ ਜੀਵਨ, ਸਮਾਜਿਕ ਜੀਵਨ ਤੇ ਰਾਜਨੀਤਿਕ ਅਵੇਅਰਨੈਸ ਤੇ ਅਸੀਂ ਕੰਮ ਕਰਾਂਗੇ। ਹੁੰਗਾਰਾ ਜੀ ਬਹੁਤ ਸੋਹਣਾ, ਅਕਾਲ ਪੁਰਖ ਮਹਾਰਾਜ ਦੀ ਬਹੁਤ ਕਿਰਪਾ ਵੀ ਲੋਕਾਂ ਦਾ ਇੱਕ ਵਿਸ਼ਵਾਸ ਆ ਜਿਹੜਾ ਇੱਕ ਸਾਲ ਦੀ ਸਰਪੰਚ ਦੀ ਸੇਵਾਵਾਂ ਦਿੱਤੀਆਂ ਨੇ। ਦਸਾਂ ਪਿੰਡਾਂ ਦੀ ਸੰਗਤ ਨੇ ਇਹ ਫੈਸਲਾ ਕੀਤਾ ਵੀ ਆਪਾਂ ਨਵਦੀਪ ਕੌਰ ਨੂੰ ਵੀ ਜਿਵੇਂ ਇੱਕ ਪਿੰਡ ਦਾ ਇੱਕ ਯੋਗ ਸਰਪੰਚ ਚੁਣਿਆ, ਉਵੇਂ ਦਸਾਂ ਪਿੰਡਾਂ ਦਾ ਇੱਕ ਯੋਗ ਬਲਾਕ ਦਾ ਉਮੀਦਵਾਰ ਆਪਾਂ ਖੜਾ ਕਰਨਾ।
ਅਸੀਂ ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ ਵੀ ਤੁਸੀਂ ਇਹ ਇਹ ਵੋਟਾਂ ਨੂੰ ਐਵੇਂ ਨਾ ਸਮਝੋ ਕਿ ਆ ਗਈਆਂ ਨੇ, ਪਹਿਲਾਂ ਨਹੀਂ ਪਈਆਂ, ਕਦੇ ਨਹੀਂ ਪਈਆਂ, ਵੀ ਇਹ ਵੋਟ ਲਈ ਸਾਰੇ ਜਣੇ ਪਲੀਜ਼ ਆਪਣਾ ਅਧਿਕਾਰ ਹੈ ਤੁਹਾਡਾ, ਇਹਨੂੰ ਯੂਜ਼ ਕਰੋ। ਸਕੂਲ ਜਿਹੜੇ ਹੈਗੇ ਸਾਡੇ, ਉਹਨਾਂ ਵਿੱਚ ਜੋ ਲੋੜੀਂਦੀਆਂ ਚੀਜ਼ਾਂ ਹੋਣਗੀਆਂ ਪ੍ਰੋਵਾਈਡ ਕਰਵਾਉਣ 'ਚ ਪੂਰੀ ਪ੍ਰੋਪਰ ਹੈਲਪ ਕਰਾਂਗੀ। ਸਕੂਲਾਂ ਨੂੰ ਸਮਾਰਟ ਸਕੂਲ ਬਣਾਉਣ 'ਚ ਹੈਲਪ ਕਰਾਂਗੀ।
ਜਿਹੜਾ ਅਕਾਲੀ ਦਲ ਬਹੁਤ ਪਿੱਛੇ ਚਲੇ ਗਿਆ ਸੀ, ਐਤਕੀ ਅਕਾਲੀ ਦਲ ਦਾ ਗ੍ਰਾਫ ਬਹੁਤ ਉੱਚਾ ਹੋ ਗਿਆ। ਇਹ ਸਿਰਫ ਆਮ ਆਦਮੀ ਪਾਰਟੀ ਦੀਆਂ ਨਲਾਇਕੀਆਂ ਕਰਕੇ, ਉਹਨਾਂ ਦੇ ਮਾੜੇ ਕੰਮਾਂ ਕਰਕੇ, ਉਹਨਾਂ ਦੀ ਮਾੜੀ ਸੋਚ, ਪੰਜਾਬ ਦੇ ਵਿੱਚ ਪੁਲਿਸ ਰਾਜ ਹੋ ਗਿਆ, ਥਾਂ ਥਾਂ 'ਤੇ ਗੋਲੀਆਂ ਚੱਲਦੀਆਂ ਨੇ।
ਅਕਾਲੀ ਦਲ ਦੇ ਲਈ ਅਸੀਂ ਕੱਲ੍ਹ ਵੀ ਸੱਤ ਅੱਠ ਪਿੰਡ ਕੱਢੇ ਨੇ ਤੇ ਕੋਈ ਘਰ ਘਰ ਜਾਣ ਦੀ ਜਾਂ ਸਾਨੂੰ ਫੋਨ ਕਰਨ ਦੀ ਲੋੜ ਨਹੀਂ ਪੈਂਦੀ। ਅਸੀਂ ਇੱਕ ਸਿਰਫ ਅਨਾਉਂਸਮੈਂਟ ਹੀ ਕਰੀ ਆ, ਲੋਕ ਆਪਣੇ ਆਪ ਹੀ ਬੜੇ ਉਤਸ਼ਾਹ ਦੇ ਨਾਲ ਆ ਰਹੇ ਨੇ।
ਇਹਨੂੰ ਆਪ ਹੀ ਖੁਦ ਕਢਾਇਆ ਵਾ ਜ਼ੋਰ ਪਾ ਕੇ ਢਿੱਲੋਂ ਸਾਹਿਬ ਨੂੰ ਵੀ ਇਹਨੂੰ ਟਿਕਟ ਦਿਓ ਵੀ ਆਪਾਂ ਬਣਾਈਏ, ਤੇ ਬਹੁਤ ਵਧੀਆ ਰੁਝਾਨ ਆ ਮੇਰੇ ਪਿੰਡ ਚੋਂ, ਬਹੁਤ ਵਧੀਆ ਵੋਟ ਇਹਨੂੰ ਜਿੱਤ ਮਿਲੂਗੀ।
ਪੰਜਾਬ ਦੇ ਅੰਦਰ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਚੋਣਾਂ ਦਾ ਜਿਹੜਾ ਸਿਆਸੀ ਅਖਾੜਾ ਪੂਰੀ ਤਰ੍ਹਾਂ ਭਖ ਚੁੱਕਿਆ। ਇਸ ਟਾਈਮ ਅਸੀਂ ਵਿਧਾਨ ਸਭਾ ਹਲਕਾ ਸਾਹਨੇਵਾਲ ਦੇ ਬਲਾਕ ਸੰਮਤੀ ਜ਼ੋਨ ਲੱਖੋਵਾਲ ਦੇ ਵਿੱਚ ਹਾਂ, ਜਿੱਥੇ ਅ, ਭਾਗਪੁਰ ਦੇ ਸਰਪੰਚ ਗਗਨਦੀਪ ਢਿੱਲੋਂ ਦੇ ਜਿਹੜੇ ਪਤਨੀ ਨੇ ਡਾਕਟਰ ਨਵਦੀਪ ਕੌਰ ਢਿੱਲੋਂ, ਉਹ ਚੋਣ ਮੈਦਾਨ ਦੇ ਵਿੱਚ ਨੇ ਤੇ ਡੋਰ ਟੂ ਡੋਰ ਕਰ ਰਹੇ ਨੇ। ਗਗਨਦੀਪ ਢਿੱਲੋਂ ਨਾਲ ਗੱਲਬਾਤ ਕਰਦੇ ਹਾਂ ਕਿ ਕਿੱਦਾਂ ਚੋਣ ਪ੍ਰਚਾਰ ਕਰਦਾ ਤੇ ਲੋਕਾਂ ਦਾ ਕੀ ਹੁੰਗਾਰਾ ਹੈ। ਅ, ਗਗਨ, ਕਿਵੇਂ ਲੋਕਾਂ ਦਾ ਹੁੰਗਾਰਾ ਹੈ?
ਸਭ ਤੋਂ ਪਹਿਲਾਂ ਭਾਟੀ ਸਾਹਿਬ, ਤੁਹਾਡੇ ਚੈਨਲ ਦਾ ਬਹੁਤ ਧੰਨਵਾਦ ਜਿਹੜਾ ਤੁਸੀਂ ਗਰਾਊਂਡ ਤੇ ਆ ਕੇ ਜਿਹੜਾ ਮੀਡੀਆ ਚੌਥਾ ਪਿੱਲਰ ਆ ਵੀ ਤੁਸੀਂ ਸਾਡੇ ਇਹ ਗਰਾਊਂਡ ਰਿਪੋਰਟ ਤੁਸੀਂ ਲੈ ਰਹੇ ਹੋ। ਤੇ ਹੁੰਗਾਰਾ ਜੀ ਬਹੁਤ ਸੋਹਣਾ, ਅਕਾਲ ਪੁਰਖ ਮਹਾਰਾਜ ਦੀ ਬਹੁਤ ਕਿਰਪਾ ਵੀ ਲੋਕਾਂ ਦਾ ਇੱਕ ਵਿਸ਼ਵਾਸ ਆ ਜਿਹੜਾ ਇੱਕ ਸਾਲ ਦੀ ਸਰਪੰਚ ਦੀ ਸੇਵਾਵਾਂ ਦਿੱਤੀਆਂ ਨੇ। ਲੋਕਾਂ ਨੇ ਕਿਹਾ ਵੀ ਭਾਈ ਤੁਹਾਡੀ ਵਾਈਫ ਪੜ੍ਹੀ ਲਿਖੀ ਹੈ, ਵੀ ਇਹ ਵੀ ਕਿਉਂਕਿ ਮੇਰੇ ਨਾਲ ਇਹ ਵੀ ਸਮਾਜਿਕ ਤੌਰ ਤੇ ਜਿੰਨਾ ਕੰਮ ਕਰਦੀ ਆ ਜੀ। ਫਿਰ ਸਾ ਕਿ ਦਸਾਂ ਪਿੰਡਾਂ ਦੀ ਸੰਗਤ ਨੇ ਇਹ ਫੈਸਲਾ ਕੀਤਾ ਵੀ ਆਪਾਂ ਨਵਦੀਪ ਕੌਰ ਨੂੰ ਵੀ ਜਿਵੇਂ ਇੱਕ ਪਿੰਡ ਦਾ ਇੱਕ ਯੋਗ ਸਰਪੰਚ ਚੁਣਿਆ, ਉਵੇਂ ਦਸਾਂ ਪਿੰਡਾਂ ਦਾ ਇੱਕ ਯੋਗ ਬਲਾਕ ਦਾ ਉਮੀਦਵਾਰ ਆਪਾਂ ਖੜਾ ਕਰਨਾ, ਤਾਂ ਕਿ ਫਿਰ ਲੋਕਾਂ ਨੂੰ ਉਪਲਬਧੀਆਂ ਆਪਣਾ ਵਿਜ਼ਨ ਦੱਸ ਕੇ ਤਾਂ ਇਹਨਾਂ ਜਿਵੇਂ ਇੱਕ ਪਿੰਡ ਦੀ ਸੇਵਾ ਕਰਦੇ ਹੋ ਤਾਂ ਫਿਰ ਤਾਂ ਆਪਾਂ ਰਲ ਕੇ ਦਸਾਂ ਪਿੰਡਾਂ ਦੀ ਨੁਹਾਰ ਬਦਲ ਸਕੀਏ। ਸਰਕਾਰ ਦੀਆਂ ਸਕੀਮਾਂ, ਸਰਕਾਰ ਜਿਹੜੀ ਕੋਈ ਸਰਕਾਰ ਹੋਵੇ, ਕੋਈ ਮਰਜ਼ੀ ਸਰਕਾਰ ਹੋਵੇ, ਤੇ ਇਹ ਲੋਕਾਂ ਉਹ ਸਰਕਾਰ ਕਿਸੇ, ਚਲੋ ਠੀਕ ਹੈ ਇੱਕ ਪਾਰਟੀ ਪਹਿਲਾਂ ਉਮੀਦਵਾਰ ਹੁੰਦਾ, ਪਰ ਜਿੱਤਣ ਤੋਂ ਬਾਅਦ ਉਹ ਸਰਕਾਰ ਲੋਕਾਂ ਦੀ ਹੁੰਦੀ ਆ। ਸੋ ਸਾਡਾ ਫਰਜ਼ ਇਹ ਹੈ ਵੀ ਲੋਕਾਂ ਦਾ ਜੀਵਨ ਪੱਧਰ ਉੱਚਾ ਚੱਕਣ ਲਈ ਫਾਈਨੈਂਸ ਕਮਿਸ਼ਨ ਦੀਆਂ ਜਿਹੜੀਆਂ ਗ੍ਰਾਂਟਾਂ ਨੇ ਉਹ ਪੰਚਾਇਤਾਂ ਤੱਕ, ਤੇ ਪੰਚਾਇਤਾਂ ਨੂੰ ਜਿਵੇਂ ਅੱਜ ਭਾਗਪੁਰ ਨੇ ਦੋ ਅਵਾਰਡ ਜਿੱਤ ਲਏ, ਇੱਕ ਮਹਿਲਾ ਹਿਤੈਸ਼ੀ ਪੰਚਾਇਤ ਦਾ, ਇੱਕ ਯੁਵਾ ਗ੍ਰਾਮ ਸਭਾ ਦਾ, ਇੱਕ ਤੀਜਾ ਨਾਮ ਤੇ ਪਹਿਲਾ ਨਾਮ ਪੂਰੇ ਭਾਰਤ ਵਿੱਚੋਂ। ਜਿਵੇਂ ਅਸੀਂ ਉਹ ਨਾਮ ਜਿੱਤੇ ਨੇ, ਉਵੇਂ ਅਸੀਂ ਇਹ ਦਸਾਂ ਪਿੰਡਾਂ ਦੀਆਂ ਪੰਚਾਇਤਾਂ, ਦਸਾਂ ਪਿੰਡਾਂ ਦੀਆਂ ਗ੍ਰਾਮ ਸਭਾਵਾਂ ਦਾ ਮਾਣ ਉੱਚਾ ਕਰਨ 'ਚ ਪੂਰਾ ਯੋਗਦਾਨ ਪਾਵਾਂਗੇ ਆਪਣਾ।
ਮੁੱਦੇ ਕਿਹੜੇ ਨੇ ਜੀ, ਕਿਹੜੇ ਮੁੱਦਿਆਂ ਤੇ ਇਲੈਕਸ਼ਨ ਲੜ ਰਹੇ ਹੋ?
ਦੇਖੋ, ਮੁੱਦਾ ਤਾਂ ਸਭ ਤੋਂ ਵੱਡੀ ਗੱਲ ਮੁੱਦਾ ਤੇ ਇਹ ਹੈ, ਨੋ ਡਾਊਟ ਵੀ ਹਰ ਬੰਦਾ ਕੋਈ ਨਾ ਕੋਈ ਇੱਕ ਰਾਜਨੀਤਿਕ ਵਿਚਾਰਧਾਰਾ ਨਾਲ ਸੰਬੰਧਿਤ ਹੁੰਦਾ, ਅਸੀਂ ਵੀ ਹੈਗੇ ਹਾਂ, ਅਸੀਂ ਪੰਜਾਬ ਪੰਥ ਹਿਤੈਸ਼ੀ ਬੰਦੇ ਹਾਂ। ਆਪਣੇ ਮੁੱਦਾ ਤਾਂ ਇਹੀ ਹੈ ਵੀ ਜਿਹੜੀ ਇਹ ਪਿਛਲੀ ਸਰਕਾਰ ਨੇ ਇੱਕ ਝੂਠ ਦਾ ਅਡੰਬਰ ਰਚਿਆ ਸੀ, ਉਹ ਕਹਿੰਦੇ ਜੀ ਕੋਈ ਪਾਰਟੀ ਸਿੰਬਲ ਤੇ ਇਲੈਕਸ਼ਨ ਨਹੀਂ ਹੋਣੀ ਪੰਚਾਇਤ ਦੀ। ਹਾਲਾਂਕਿ ਪੰਚਾਇਤ, ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਇਹ ਸਾਰਾ ਪੰਚਾਇਤੀ ਕਾਨੂੰਨ ਦੇ ਅਧੀਨ ਆਉਂਦਾ ਵਾ। ਉਹਨਾਂ ਨੇ ਇਹ ਫਿਰ ਇਸ ਵੇਲੇ ਤੁਸੀਂ ਕਿਉਂ ਨਹੀਂ ਇਹ ਬਿੱਲ ਲੈ ਕੇ ਆਏ, ਜਾਂ ਇਹਦੇ ਵਿੱਚ ਤੁਸੀਂ ਕਿਉਂ ਨਹੀਂ ਅਮੈਂਡਮੈਂਟ ਕੀਤੀ? ਕਿਉਂ ਇਹ ਦਿਖਾਉਂਦੇ ਹੋਰ ਆ, ਕਰਦੇ ਹੋਰ ਆ, ਇਹਨਾਂ ਦੀ ਮਨਸ਼ਾ ਹੋਰ ਆ, ਕੰਮ ਹੋਰ ਕਰਦੇ ਨੇ। ਸੋ ਮੁੱਦਾ ਇਹੀ ਹੈ ਵੀ ਆਪਾਂ ਯੋਗ ਉਮੀਦਵਾਰ ਜਿਹੜੇ ਜਿਹਦਾ ਵਿਜ਼ਨ ਹੋਵੇ ਆਪਣੇ ਪਿੰਡਾਂ ਲਈ, ਜਿਹਨੇ ਕੁਝ ਕਰਕੇ ਦਿਖਾਇਆ ਹੋਵੇ, ਜਿਹਦੀ ਇੱਕ ਹਿਸਟਰੀ ਹੋਵੇ, ਜਿਹਦਾ ਕਿਰਦਾਰ ਹੋਵੇ, ਵੀ ਆਪਾਂ ਉਹਦੇ ਬੇਸ 'ਤੇ ਇੱਕ ਯੋਗ ਉਮੀਦਵਾਰ ਦੀ ਚੋਣ ਕਰਨੇ ਆ। ਤੇ ਪਿੰਡਾਂ ਦੀ ਧੜੇਬੰਦੀ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਪੰਜਾਬ ਹਿਤੈਸ਼ੀ ਜਿਹੜੇ ਬੰਦੇ ਨੇ ਜਾਂ ਪੰਜਾਬ ਪਸੰਦ ਵਾਲੇ ਬੰਦੇ ਆ, ਖੇਤਰੀ ਪਾਰਟੀ ਨੂੰ ਮਜ਼ਬੂਤ ਕਰਨ ਵਾਲੇ ਜਿਹੜੇ ਸਾਡੀ ਸੰਗਤ ਆ, ਉਸ ਉਮੀਦਵਾਰ ਉਹ ਸੋਚ ਤੇ ਪਹਿਰਾ ਦਿੰਦੇ ਹੋਏ ਪਿੰਡਾਂ ਦੇ ਵਿੱਚ ਵਿਕਾਸ, ਲੋਕਾਂ ਨੂੰ ਸਿਹਤ, ਸਿੱਖਿਆ, ਗਰਾਊਂਡ, ਨੌਜਵਾਨੀ, ਰੁਜ਼ਗਾਰ, ਉਹਦੇ ਨਾਲ ਨਾਲ ਅਨੇਕਾਂ ਜਿਹਨੇ ਮਨਰੇਗਾ ਦੇ ਹੋ ਗਏ ਜਾਂ ਅਨੇਕਾਂ ਆਰ ਸੀ ਟੀ ਦੇ ਪ੍ਰੋਗਰਾਮ ਹੋ ਗਏ ਜਿਹਦੇ ਵਿੱਚ ਬੱਚਿਆਂ ਨੂੰ ਸਿਖਲਾਈ ਕੈਂਪ ਹੁੰਦੇ ਨੇ, ਇਹ ਚੀਜ਼ਾਂ ਨੇ, ਇਹ ਉਦੇਸ਼ ਲੈ ਕੇ ਅਸੀਂ ਪਿੰਡਾਂ ਜਾਵਾਂਗੇ ਤੇ ਆਪਣੇ ਹੋਕਾ ਪੰਚਾਇਤਾਂ ਨੂੰ ਤੇ ਗ੍ਰਾਮ ਸਭਾਵਾਂ ਨੂੰ ਇਹਨਾਂ ਚੀਜ਼ਾਂ ਦਾ ਹੋਕਾ ਦੇਵਾਂਗੇ ਤੇ ਲੋਕਾਂ ਦੇ ਆਰਥਿਕ ਜੀਵਨ, ਸਮਾਜਿਕ ਜੀਵਨ ਤੇ ਰਾਜਨੀਤਿਕ ਅਵੇਅਰਨੈਸ ਤੇ ਅਸੀਂ ਕੰਮ ਕਰਾਂਗੇ।
ਅਕਸਰ ਆਪਣੇ ਪਿੰਡਾਂ ਦੇ ਵਿੱਚ ਚਰਚਾ ਹੋ ਜਾਂਦੀ ਹੈ, ਕਹਿੰਦੇ ਪੰਚ ਦੇ ਕੋਲ ਤਾਂ ਮੋਹਰ ਹੁੰਦੀ ਹੈ, ਬਲਾਕ ਸੰਮਤੀ ਕੋਲ ਤਾਂ ਮੋਹਰ ਵੀ ਨਹੀਂ ਹੁੰਦੀ। ਆਖਰ ਅਧਿਕਾਰ ਖੇਤਰ ਕੀ ਨੇ ਬਲਾਕ ਸੰਮਤੀ ਮੈਂਬਰ ਦੇ?
ਅਧਿਕਾਰ ਖੇਤਰ ਤਾਂ ਇਹੀ ਤੁਹਾਨੂੰ ਮੈਂ ਦੱਸਿਆ ਜੀ ਵੀ ਇਹ ਜਿਹੜਾ ਪੰਚਾਇਤੀ ਕਾਨੂੰਨ ਹੈ ਸਾਡਾ, ਇਹ ਇੱਕ ਪਿੰਡ ਦੀ ਪੰਚਾਇਤ ਤੇ ਉੱਪਰ ਬਲਾਕ ਤੇ ਇੱਕ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸਮਿਤੀ ਪੰਚਾਇਤ ਤੇ ਜਿਹੜਾ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਇੱਕ ਪੁਲ ਦਾ ਕੰਮ ਕਰਦੀ ਆ। ਬਹੁਤਾ ਲੋਕਾਂ ਨੂੰ ਇਹ ਵੀ ਨਹੀਂ ਪਤਾ ਵੀ ਪਿੰਡਾਂ ਦੇ ਵਿੱਚ ਜੀਪੀਡੀਪੀ ਹੁੰਦੀ ਹੈ ਜੀ, ਗ੍ਰਾਮ ਪੰਚਾਇਤ ਡਿਵੈਲਪਮੈਂਟ ਪਲਾਨ ਹੁੰਦੀ ਆ, ਉਹ ਜਦੋਂ ਭੇਜ ਕੇ ਬਲਾਕ ਸੰਮਤੀ ਜਾਂਦਾ ਉਹ ਅਪਰੂਵ ਕਰਕੇ ਗਾਹਾਂ ਭੇਜਦੀ ਹੈ। ਸਾਡੇ ਲੋਕਾਂ ਨੂੰ ਤਾਂ ਜਿਹੜੇ ਹੈਗੇ ਭੋਲੇ ਭੋਲੇ ਦਾ ਜੀਪੀਡੀਪੀ ਬਣਾਉਣ ਦਾ ਦੱਸਦੇ ਹੈਗੇ ਵੀ ਕੀ ਕਰਨਾ ਨਹੀਂ ਕਰਨਾ। ਅਸੀਂ ਆਪਣੇ ਬਲਾਕ ਦੇ ਵਿੱਚ ਪੈਂਦੀ ਆ ਸਾਰੀਆਂ ਪੰਚਾਇਤਾਂ ਨੂੰ, ਸਰਪੰਚਾਂ ਨੂੰ, ਜਿਵੇਂ ਭਾਗਪੁਰ ਦੀ ਪੰਚਾਇਤ ਨਾਮ ਜਿੱਤਦੀ ਆ, ਉਵੇਂ ਸਾਰੀਆਂ ਪੰਚਾਇਤਾਂ ਨੂੰ ਨਾਲ ਲੈ ਕੇ ਜੀਪੀਡੀਪੀ ਵਧੀਆ ਬਣਾ ਕੇ ਅਪਡੇਟ ਕਰਕੇ ਸਾਡਾ ਕੰਮ ਬਲਾਕ ਸੰਮਤੀ ਦਾ ਕੰਮ ਹੈ ਇੱਕ ਬ੍ਰਿਜ ਦਾ ਦੇਣਾ ਤੇ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ, ਤੇ ਉਹ ਕਨੈਕਟੀਵਿਟੀ ਟੁੱਟੀ ਹੋਈ ਹੈ, ਅਸੀਂ ਉਹ ਕਨੈਕਟੀਵਿਟੀ ਬਣਾ ਕੇ ਲੋਕਾਂ ਗ੍ਰਾਮ ਸਭਾਵਾਂ, ਗ੍ਰਾਮ ਪੰਚਾਇਤਾਂ ਦੀ ਜਿਹੜੀ ਆ ਮੰਗਾਂ ਨੇ ਜਾਂ ਪਿੰਡਾਂ ਦੀਆਂ ਲੋੜਾਂ ਨੇ, ਉਹਦਾ ਇੱਕ ਬ੍ਰਿਜ ਦਾ ਕੰਮ ਕਰਕੇ ਉਹਨੂੰ ਗਾਹਾਂ ਜ਼ਿਲ੍ਹਾ ਪ੍ਰੀਸ਼ਦ, ਜ਼ਿਲ੍ਹਾ ਪ੍ਰੀਸ਼ਦ ਤੋਂ ਗਾਹਾਂ ਸਰ ਜਿਹੜੀ ਸਰਕਾਰੀ ਸੇਵਾਵਾਂ ਹੁੰਦੀਆਂ ਉਹਦੇ ਵਿੱਚ ਇੱਕ ਵਧੀਆ ਜਿਹੜਾ ਹੈਗਾ ਕਮਿਊਨੀਕੇਸ਼ਨ ਲਿੰਕ ਪੈਦਾ ਕਰਕੇ ਕਨੈਕਟੀਵਿਟੀ ਬਣਾ ਕੇ ਲੋਕਾਂ ਨੂੰ ਪਤਾ ਲੱਗੂਗਾ ਵੀ ਅੱਛਾ ਵੀ ਬਲਾਕ ਸੰਮਤੀ ਆਹ ਕਰਦੀ ਹੁੰਦੀ ਆ, ਤਾਂ ਹੀ ਸੱਤਰ ਸਾਲ ਹੋ ਗਏ ਸਾਡਾ ਪਿੰਡਾਂ ਦੇ ਵਿੱਚ ਹਜੇ ਵੀ ਅਸੀਂ ਉੱਥੇ ਹੀ ਖੜ੍ਹੇ ਹਾਂ। ਕਿਉਂ? ਸਾਡਾ ਉਹ ਬ੍ਰਿਜ, ਉਹ ਕਨੈਕਟੀਵਿਟੀ ਸਾਡੀ ਟੁੱਟੀ ਹੋਈ ਸੀਗੀ।
ਕਿਵੇਂ ਦਾ ਲੋਕਾਂ ਦਾ ਹੁੰਗਾਰਾ ਮਿਲ ਰਿਹਾ ਤੇ ਕਿੱਥੇ ਕਿੱਥੇ ਪ੍ਰਚਾਰ ਹੋ ਗਿਆ?
ਜਿਵੇਂ ਤੁਸੀਂ ਹੁਣ ਅੱਜ ਦੇਖ ਹੀ ਰਹੇ ਹੋ ਕਿ ਮੇਰੇ ਨਾਲ ਕਿੰਨੀਆਂ ਬੀਬੀਆਂ ਨੇ, ਪਿੰਡ ਦੇ ਨੌਜਵਾਨ, ਬਜ਼ੁਰਗ ਸਾਰੇ ਸਾਥ ਦੇ ਰਹੇ ਨੇ। ਅਸੀਂ ਕੱਲ ਵੀ ਅੱਠ ਅੱਠ ਸੱਤ ਪਿੰਡਾਂ ਦੇ ਵਿੱਚ ਜਾ ਕੇ ਆਏ ਸੀਗੇ, ਸਾਰਿਆਂ ਨੇ ਬਹੁਤ ਵਧੀਆ ਹੁੰਗਾਰਾ ਦਿੱਤਾ।
ਹਾਂਜੀ, ਅਸੀਂ ਇੱਕ ਤਾਂ ਜਾਣੂ ਕਰਵਾ ਰਹੇ ਹਾਂ, ਜਿਵੇਂ ਸਰਪੰਚ ਸਾਹਿਬ ਨੇ ਵੀ ਦੱਸਿਆ ਕਿ ਇਹ ਇੱਕ ਲਿੰਕ ਹੁੰਦਾ ਹੈ ਦੋਨਾਂ ਦੇ ਵਿੱਚ, ਪੁਲ ਦਾ ਕੰਮ ਕਰਦੀ ਹੈ। ਬਹੁਤ ਸਾਲਾਂ ਤੋਂ ਇਹ ਜਿਹੜਾ ਲਿੰਕ ਸੀਗਾ ਇਹ ਟੁੱਟਿਆ ਹੋਇਆ ਸੀਗਾ। ਹੁਣ ਅਸੀਂ ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ ਵੀ ਤੁਸੀਂ ਇਹ ਇਹ ਵੋਟਾਂ ਨੂੰ ਐਵੇਂ ਨਾ ਸਮਝੋ ਕਿ ਆ ਗਈਆਂ ਨੇ, ਪਹਿਲਾਂ ਨਹੀਂ ਪਈਆਂ, ਕਦੇ ਨਹੀਂ ਪਈਆਂ, ਵੀ ਇਹ ਵੋਟ ਲਈ ਸਾਰੇ ਜਣੇ ਪਲੀਜ਼ ਆਪਣਾ ਅਧਿਕਾਰ ਹੈ ਤੁਹਾਡਾ, ਇਹਨੂੰ ਯੂਜ਼ ਕਰੋ।
ਅਕਸਰ ਅਸੀਂ ਦੇਖਦੇ ਹਾਂ ਜਦੋਂ ਗਗਨਦੀਪ ਢਿੱਲੋਂ ਪ੍ਰਚਾਰ ਕਰਦੇ, ਉਹ ਇਹੀ ਕਹਿੰਦੇ ਮੇਰੀ ਧਰਮ ਪਤਨੀ ਪੜ੍ਹੀ ਲਿਖੀ ਬਹੁਤ ਹੈ, ਪਰ ਅਸੀਂ ਦੇਖਦੇ ਹਾਂ ਜਿਹੜਾ ਪੰਚਾਇਤੀ ਰਾਜ ਹੁੰਦਾ ਉਹਦੇ ਵਿੱਚ ਜਿਹੜਾ ਮਰਦ ਸਮਾਜ ਆ ਉਹ ਔਰਤਾਂ ਤੇ ਭਾਰੂ ਪੈ ਜਾਂਦਾ। ਤੁਸੀਂ ਪੜ੍ਹੇ ਲਿਖੇ ਕੋਈ ਭਾਰੂ ਤਾਂ ਨਹੀਂ ਪੈਣ ਦੇ ਦੋਗੇ?
ਨਹੀਂ, ਭਾਰੂ ਤਾਂ ਬਿਲਕੁਲ ਨਹੀਂ ਪੈਣ ਦਿੰਦੇ। ਪਹਿਲਾਂ ਮੈਨੂੰ ਲੱਗਦਾ ਕਿ ਤੇਤੀ ਪਰਸੈਂਟ ਆਰਕਸ਼ਣ ਸੀਗਾ, ਹੁਣ ਇਸ ਵਾਰੀ ਮੈਨੂੰ ਲੱਗਦਾ ਪੰਜਾਹ ਪਰਸੈਂਟ ਹੋ ਕੇ ਆਇਆ। ਉਹ ਤਾਂ ਹੀ ਆਇਆ ਵੀ ਜਿਹੜੀ ਅਕਸਰ ਪਿੰਡਾਂ ਦੀ ਲੇਡੀਜ਼ ਦੀ ਜਾਂ ਕੁੜੀਆਂ ਦੀ ਆਵਾਜ਼ ਹੁੰਦੀ ਆ ਉੱਪਰ ਤੱਕ ਨਹੀਂ ਜਾਂਦੀ ਹੈਗੀ। ਚਲੋ ਇਹ ਤਾਂ ਬਹੁਤ ਵਧੀਆ ਨੇ, ਕੰਮ ਕਰ ਰਹੇ ਨੇ, ਪਰ ਮੈਂ ਵੀ ਇਹਦੇ ਨਾਲ ਪੂਰਾ ਮਤਲਬ ਜਿਵੇਂ ਹੁਣ ਅਸੀਂ ਇੱਕ ਸਾਲ ਤੋਂ ਆਪਣੇ ਪਿੰਡ ਲਈ ਵੀ ਕੀਤਾ ਹੈ, ਪਿੱਛੇ ਜੇ ਸਾਨੂੰ ਇਨਾਮ ਵੀ ਮਿਲਿਆ ਹੈ ਮਹਿਲਾ ਹਿਤੈਸ਼ੀ ਦਾ, ਤੇ ਹੁਣ ਉਹ ਵੀ ਸਾਰੇ ਆਪਣੇ ਦਸ ਪਿੰਡਾਂ 'ਚ ਲੈ ਕੇ ਜਾਊਂਗੀ। ਹਾਂਜੀ, ਔਰਤਾਂ ਲਈ ਸਭ ਤੋਂ ਪਹਿਲਾਂ ਤਾਂ ਸਕੂਲਾਂ ਦੇ ਵਿੱਚ ਬੱਚੀਆਂ ਦੇ ਲਈ, ਜਦੋਂ ਅਸੀਂ ਸਾਡੀ ਜਿਹੜੀ ਫਾਊਂਡੇਸ਼ਨ ਹੈ ਜਿਹੜੀ ਸਾਡੀ ਸਕੂਲਾਂ ਤੋਂ ਸਟਾਰਟ ਹੁੰਦੀ ਹੈ, ਇੱਕ ਜਿਹੜਾ ਆਪਾਂ ਕਹਿੰਦੇ ਆ ਕਿ ਨੀਂਹ ਸਾਡੀ ਬਣਦੀ ਹੈ ਉਹ ਸਕੂਲਾਂ ਤੋਂ ਬਣਦੀ ਹੈ।
ਤੇ ਔਰਤਾਂ ਲਈ ਕੀ ਕਰੋਗੇ?
ਪਹਿਲਾਂ ਬੱਚਿਆਂ ਨੂੰ ਸਕੂਲਾਂ ਦੇ ਵਿੱਚ ਸਕੂਲ ਜਿਹੜੇ ਹੈਗੇ ਸਾਡੇ ਉਹਨਾਂ ਵਿੱਚ ਜੋ ਲੋੜੀਂਦੀਆਂ ਚੀਜ਼ਾਂ ਹੋਣਗੀਆਂ ਪ੍ਰੋਵਾਈਡ ਕਰਵਾਉਣ 'ਚ ਪੂਰੀ ਪ੍ਰੋਪਰ ਹੈਲਪ ਕਰਾਂਗੀ, ਸਕੂਲਾਂ ਨੂੰ ਸਮਾਰਟ ਸਕੂਲ ਬਣਾਉਣ 'ਚ ਹੈਲਪ ਕਰਾਂਗੀ।
ਜਿਵੇਂ ਤੁਸੀਂ ਕਹਿੰਦੇ ਵੀ ਲੇਡੀਜ਼ ਡੰਮੀ ਕੈਂਡੀਡੇਟ, ਜੇ ਉਹ ਜਿਹਾ ਕੁਛ ਹੁੰਦਾ ਤਾਂ ਮੈਂ ਘਰੇ ਬਿਠਾ ਕੇ ਮੈਂ ਆਪ ਆ ਜਾਂਦਾ। ਮੈਂ ਜਿਵੇਂ ਕਹ ਲਓ ਪਹਿਲਾਂ
ਮੈਂ ਤਾਂ ਕਹਿਣਾ ਬਲਾਕ ਸੰਮਤੀ ਮੈਂਬਰ ਲੇਡੀਜ਼ ਬਣ ਜਾਂਦੇ, ਸਮੋਸੇ ਬੰਦੇ ਹੀ ਖਾ ਕੇ ਆ ਜਾਂਦੇ
ਐਗਜ਼ੈਕਟਲੀ ਐਗਜ਼ੈਕਟਲੀ ਇਹ ਬਿਲਕੁਲ ਇਹ ਨੈਰੇਟਿਵ ਬਣਿਆ ਹੋਇਆ ਵੀ ਜੀ ਚਲੋ ਕੰਮ ਤਾਂ ਇਹ ਨਹੀਂ ਕਰਨਾ ਫਲਾਣੇ ਸਿਓ ਨੇ, ਵੀ ਇਹ ਤਾਂ ਚਲੋ ਤੁਸੀਂ ਵੋਟ ਪਾਉਣੀ ਹੈ। ਨਹੀਂ, ਕਿਉਂਕਿ ਪੜ੍ਹੇ ਲਿਖੇ ਨੇ। ਅੰਦਰ ਜਾ ਕੇ ਮੈਂ ਜਿਵੇਂ ਪਿੰਡਾਂ 'ਚ ਵੀ ਕਹਿਣਾ ਵੀ ਮੈਨੂੰ ਫੋਨ ਕਰਕੇ ਨਹੀਂ ਪੁੱਛੋ ਵੀ ਗਗਨ ਇਹਦਾ ਕੰਮ ਕੀ ਕਰਨਾ, ਵੀ ਇਹਦਾ ਕੀ ਕਰਨਾ, ਕਿਉਂਕਿ ਮੈਨੂੰ ਕੰਮ ਕਰਦੇ ਵੀ ਦੇਖ ਰਹੀ ਹੈ ਤੇ ਆਪ ਸਿਆਣੀ ਆ। ਅੰਦਰ ਜਾ ਕੇ ਮੈਂ ਡੈਫੀਨਿਟਲੀ ਇਹ ਮੈਂ ਸੰਗਤ ਨੂੰ ਬੇਨਤੀ ਕੀਤੀ ਸੀ ਵੀ ਬਈ ਜਿਵੇਂ ਸਾਡਾ ਪਰਿਵਾਰ ਅਸੀਂ ਲੋਕਾਂ ਲਈ ਸੇਵਾ ਕਰਦੇ ਹਾਂ, ਵੀ ਇਹ ਮੇਰੇ ਤੋਂ ਉੱਨੀ ਨਹੀਂ, ਮੇਰੇ ਤੋਂ ਨਵਦੀਪ ਕੌਰ ਇੱਕੀ ਹੋ ਕੇ ਦਿਖਾਊਗੀ ਤੁਹਾਨੂੰ।
ਆ। ਕੁਝ ਹੋਰ ਵੀ ਹੈ ਬਾਈ ਜੀ, ਕਿ ਲੰਮਾ ਤਜਰਬਾ ਤੁਹਾਡਾ ਪੰਚਾਇਤਾਂ ਦੇ ਵਿੱਚ, ਇਸ ਵਾਰ ਦੀ ਚੋਣ ਨੂੰ ਕਿਵੇਂ ਦੇਖਦੇ ਹੋ?
ਦੇਖੋ ਜੀ, ਇਸ ਵਾਰ ਦੀ ਚੋਣ ਜਿਹੜਾ ਅਕਾਲੀ ਦਲ ਬਹੁਤ ਪਿੱਛੇ ਚਲੇ ਗਿਆ ਸੀ, ਐਤਕੀ ਅਕਾਲੀ ਦਲ ਗ੍ਰਾਫ ਬਹੁਤ ਉੱਚਾ ਹੋ ਗਿਆ। ਇਹ ਸਿਰਫ ਆਮ ਆਦਮੀ ਪਾਰਟੀ ਦੇ ਨਲਾਇਕੀਆਂ ਕਰਕੇ, ਉਹਨਾਂ ਦੇ ਮਾੜੇ ਕੰਮਾਂ ਕਰਕੇ, ਉਹਨਾਂ ਦੀ ਮਾੜੀ ਸੋਚ। ਪੰਜਾਬ ਦੇ ਵਿੱਚ ਪੁਲਿਸ ਰਾਜ ਹੋ ਗਿਆ, ਥਾਂ ਥਾਂ 'ਤੇ ਗੋਲੀਆਂ ਚੱਲਦੀਆਂ ਨੇ, ਹਰ ਇੱਕ ਥਾਂ 'ਤੇ ਕੋਈ ਇਹੋ ਜਿਹੀ ਜਗ੍ਹਾ ਨਹੀਂ ਜਿੱਥੇ ਰੋਜ਼ ਗੋਲੀ ਚੱਲਦੀ ਹੈ, ਰੋਜ਼ ਕਤਲ ਹੁੰਦੇ ਆ। ਇਸ ਨੂੰ ਦੇਖ ਕੇ ਲੋਕਾਂ ਦੇ ਮਨ ਦੇ ਵਿੱਚ ਇਸ ਗੱਲ ਦਾ ਬੜਾ ਦੁੱਖ ਸੀਗਾ, ਉਹਨਾਂ ਨੇ ਆਪਦਾ ਦੁੱਖ ਉਜਾਗਰ ਕੀਤਾ। ਹੁਣ ਅਕਾਲੀ ਦਲ ਨੂੰ ਬਹੁਤ ਉੱਪਰ ਗ੍ਰਾਫ ਆ ਰਿਹਾ। ਮੇਰਾ ਖਿਆਲ ਆ ਵੀ ਪੰਜਾਬ ਦੇ ਵਿੱਚ ਅਕਾਲੀ ਦਲ ਦੀ ਬਹੁਤ ਜਗ੍ਹਾ 'ਤੇ ਚੇਅਰਮੈਨੀਆਂ ਬਣ ਗਈਆਂ।
ਇਹ ਸਾਲੂ ਭੈਣੀ ਦੇ ਵਿੱਚ ਡੋਰ ਟੂ ਡੋਰ ਕਰ ਰਹੇ, ਚੋਣ ਪ੍ਰਚਾਰ ਕਰ ਰਹੇ ਨੇ, ਜਿੱਥੇ ਮਹਿਲਾਵਾਂ ਨੇ, ਨੌਜਵਾਨ ਵੀ ਨੇ। ਬਾਈ ਜੀ, ਕੀ ਨਾਮ ਹੈ ਤੁਹਾਡਾ, ਕੀ ਕਹਿਣਾ ਚਾਹੁੰਦੇ ਹੋ, ਕੀ ਕਹਿਣਾ ਚਾਹੁੰਦੇ ਹੋ ਇਹਨਾਂ ਚੋਣਾਂ ਬਾਰੇ?
ਹਰਪ੍ਰੀਤ ਸਿੰਘ ਜੀ। ਚੋਣਾਂ ਦੇ ਵਿੱਚ ਦੇਖੋ ਜੀ, ਜਿਹੜੀਆਂ ਸਰਕਾਰ ਨੇ ਧੱਕੇਸ਼ਾਹੀਆਂ ਕੀਤੀਆਂ ਨੇ ਨਾ, ਲੋਕ ਉਹਦਾ ਜਵਾਬ ਦੇਣ ਦੇ ਲਈ ਤਿਆਰ ਨੇ। ਤੇ ਅਕਾਲੀ ਦਲ ਦੇ ਲਈ ਅਸੀਂ ਕੱਲ੍ਹ ਵੀ ਸੱਤ ਅੱਠ ਪਿੰਡ ਕੱਢੇ ਨੇ ਤੇ ਕੋਈ ਘਰ ਘਰ ਜਾਣ ਦੀ ਜਾਂ ਸਾਨੂੰ ਫੋਨ ਕਰਨ ਦੀ ਲੋੜ ਨਹੀਂ ਪੈਂਦੀ। ਅਸੀਂ ਇੱਕ ਸਿਰਫ ਅਨਾਉਂਸਮੈਂਟ ਹੀ ਕਰੀ ਆ, ਲੋਕ ਆਪਣੇ ਆਪ ਹੀ ਬੜੇ ਉਤਸ਼ਾਹ ਦੇ ਨਾਲ ਆ ਰਹੇ ਨੇ। ਤੇ ਹੁਣ ਵੀ ਤੁਸੀਂ ਦੇਖ ਰਹੇ ਹੋ ਵੀ ਕਿੰਨਿਆਂ ਤੇ ਦੂਜੀ ਪਾਰਟੀ ਵਾਲੇ ਵੀ ਫਿਰਦੇ, ਉਹਨਾਂ ਨਾਲ ਸਿਰਫ ਪੰਜ ਚਾਰ ਕੁ ਮੈਂਬਰ ਨੇ। ਤੇ ਕੱਲ੍ਹ ਸਰਕਾਰ ਦੇ ਆਏ ਸੀ, ਸਿਰਫ ਪੰਜ ਬੰਦਿਆਂ ਤੋਂ ਵੱਧ ਕਿਸੇ ਵੀ ਪਿੰਡ ਵਿੱਚ ਉਹਨਾਂ ਦਾ ਇਕੱਠ ਨਹੀਂ ਹੋਇਆ ਹੈਗਾ, ਤੇ ਜਾਣੀ ਇੰਨੇ ਲੋਕ ਉਹਨਾਂ ਤੋਂ ਉੱਧਰ ਚੁੱਕੇ ਨੇ।
ਇਹ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਨੇ ਜਿਹੜੇ ਡੋਰ ਟੂ ਡੋਰ ਪ੍ਰਚਾਰ ਕਰ ਰਹੇ ਨੇ। ਅ, ਜਿੱਥੇ ਬਜ਼ੁਰਗਾਂ ਨਾਲ ਗੱਲ ਵੀ ਬਾਤ ਕੀਤੀ ਹੈ, ਕੈਂਡੀਡੇਟ ਨਾਲ ਕੀਤੀ ਹੈ, ਨੌਜਵਾਨਾਂ ਨਾਲ ਕੀਤੀ ਹੈ, ਉੱਥੇ ਸਾਬਕਾ ਸਰਪੰਚ ਵੀ ਸਾਡੇ ਨਾਲ ਨੇ। ਸਰਪੰਚ ਸਾਹਿਬ, ਅ, ਕਿੱਦਾਂ ਦਾ ਰੁਝਾਨ ਹੈ ਇਸ ਵਾਰ ਤੁਹਾਡੇ ਪਿੰਡ ਦਾ?
ਸਾਡੇ ਪਿੰਡ ਦਾ ਇੱਥੇ ਬਹੁਤ ਵਧੀਆ ਰੁਝਾਨ ਆ ਜੀ ਤੇ ਬਹੁਤ ਵਧੀਆ ਮੁੰਡਾ ਗਗਨਪ੍ਰੀਤ ਖੜਾ ਵਾ ਭਗਤਪੁਰੇ ਤੋਂ। ਵੈਸੇ ਅਸੀਂ ਇਹਨੂੰ ਆਪ ਹੀ ਖੁਦ ਕਢਾਇਆ ਵਾ ਜ਼ੋਰ ਪਾ ਕੇ ਢਿੱਲੋਂ ਸਾਹਿਬ ਨੂੰ ਵੀ ਇਹਨੂੰ ਟਿਕਟ ਦਿਓ ਵੀ ਆਪਾਂ ਬਣਾਈਏ, ਤੇ ਬਹੁਤ ਵਧੀਆ ਰੁਝਾਨ ਆ ਮੇਰੇ ਪਿੰਡ ਚੋਂ, ਬਹੁਤ ਵਧੀਆ ਵੋਟ ਇਹਨੂੰ ਜਿੱਤ ਮਿਲੂਗੀ।
ਇਹ ਸਾਬਕਾ ਸਰਪੰਚ ਸੀ, ਕੁਝ ਮਹਿਲਾਵਾਂ ਵੀ ਨੇ। ਅ, ਮਾਤਾ ਜੀ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਅਗਲੀਆਂ ਸਰਕਾਰਾਂ ਨੇ ਅਸੀਂ ਦੇਖ ਲਏ, ਇੱਕ ਵਾਰ ਦਾ ਮੌਕਾ ਦੇ ਕੇ ਵੀ ਉਹਨਾਂ ਦੇ ਵਿੱਚੋਂ ਸਾਨੂੰ ਕੋਈ ਮੌਕਾ ਪ੍ਰਾਪਤ ਨਹੀਂ ਹੋਇਆ। ਇਸ ਕਰਕੇ ਅਸੀਂ ਇਹ ਚਾਹੁੰਦੇ ਹਾਂ ਵੀ ਹੁਣ ਇਹ ਨਵੇਂ ਮੈਂਬਰ ਪੰਚਾਇਤ ਬਲਾਕ ਸੰਮਤੀ ਦੇ ਬਣਨ, ਸਾਡੇ ਪਿੰਡਾਂ ਦੇ ਵਿਕਾਸ ਨੂੰ ਉੱਚਾ ਚੱਕਣ। ਹਾਂਜੀ।
ਪਿੰਡ ਦੇ ਨੌਜਵਾਨ, ਬਜ਼ੁਰਗ ਸਾਰਿਆਂ ਨਾਲ ਗੱਲਬਾਤ ਕੀਤੀ ਹੈ। ਮਾਤਾ ਮਾਤਾ ਜੀ ਵੀ ਸਾਡੇ ਨਾਲ ਸੀ, ਜਿਹੜੇ ਕਹਿੰਦੇ ਕਿ ਪੰਜਾਬ ਦੇ ਵਿੱਚ ਜੇ ਪੜ੍ਹੇ ਲਿਖੇ ਨੌਜਵਾਨ ਅੱਗੇ ਆਉਣਗੇ ਤਾਂ ਪੰਜਾਬ ਦੇ ਅ, ਵਿਕਾਸ ਦੇ ਲਈ, ਪੰਜਾਬ ਦੀ ਚੜ੍ਹਦੀ ਕਲਾ ਦੇ ਲਈ ਸ਼ੁਭ ਸੰਕੇਤ ਹੈ। ਕੈਮਰਾਮੈਨ ਹੈਪੀ ਦੇ ਨਾਲ ਰਵੀ ਭਾਟੀਆ।